ਹਾਂ ਯਾਰ, ਤੂੰ ਅੰਬ ਲੈਣ ਆਇਆ? ਬੱਚਾ ਇੰਟਰਵਿਊ ਦਾ ਆਲਾ ਤਾਂ ਇੱਕ ਕਲਾ ਜਾ।
Задолбала, блин, мне нужен шоколад. Мне нужен шоколад. Я тоже хочу шоколад.
ਹਾਂ, ਆ ਦੇਖ ਲੈ, ਸਿਗਨੇਚਰ ਕਹਿੰਦੇ ਇਹਨੂੰ। ਇਹ ਖਾਣਾ, ਇਹ ਦੇਖ। ਓ ਨੋ! ਇੱਕ ਪੱਤਾ ਰੋਜ਼ ਖਾਣਾ, ਖਾਊਂਗਾ ਮੈਂ ਤਾਂ। ਤੂੰ ਅੰਬ ਲੈਣੇ? ਯਾਰ, ਅਸੀਂ ਤਾਂ ਖਾਵਾਂਗੇ। ਸਿਗਨੇਚਰ ਬੈਨ ਕਰ ਦੂਗੀ ਸਰਕਾਰ, ਫੇਰ ਕੀ ਹੋ ਗਿਆ? ਅਸੀਂ ਕੋਕਾ ਕੋਲਾ ਚ ਪਾ ਕੇ ਖਾ ਲਾਂਗੇ। ਉਹ ਪਹਿਲੇ ਟਰਮੋਟੋਲ ਖਾਈ ਗਏ, ਮੋਮੋਟੇਲ ਖਾਈ ਗਏ, ਅਸੀਂ ਤਾਂ ਆਇਓਡੈਕਸ ਤੇ ਵੀ ਬ੍ਰੈਡ ਧਰ ਧਰ ਕੇ ਖਾਧਾ। ਯਾਰ, ਅਸੀਂ ਸੁਧਰਨਾ ਨਹੀਂ ਹੈਗਾ ਵੀਰੇ। ਬੀੜੀਆਂ, ਸਿਗਰਟਾਂ, ਜਰਦਾ, ਫੀਮ, ਭੁੱਕੀ, ਦਾਰੂ, ਘਰ ਦੀ, ਦੇਸੀ, ਅੰਗਰੇਜ਼ੀ, ਸਭ ਕੁਛ ਕੀਤਾ ਹੋਇਆ ਤੇਰੇ ਬਾਈ ਨੇ। ਬਾਬੇ, ਬਾਬੇ, ਅਸੀਂ ਨਹੀਂ ਸੁਧਰਨਾ ਯਾਰ। ਤੈਂ ਸੁਧਰ ਕੇ ਅੰਬ ਲੈਣੇ? ਯਾਰ, ਨਹੀਂ ਹੁੰਦੇ ਨਾ ਹੋਣ ਦੇ ਯਾਰ ਵਿਆਹ, ਨਹੀਂ ਹੁੰਦੇ ਨਾ ਹੋਣ ਦੇ ਜਵਾਕ। ਅਸੀਂ ਤਾਂ ਐਂ ਐਂ ਰਹਿਣਾ, ਐਂ ਐਂ। ਉਹ ਸਾਡੇ ਕਾਹਨੂੰ ਪੁਲਿਸ ਵਾਲੇ ਲਿਹਾਜੀ ਹੈ, ਤੇਰੇ ਕੱਲੇ ਦੀ ਪੁਲਿਸ ਵਾਲੇ ਲਿਹਾਜੀ ਹੈ। ਉਹ ਪੁਲਿਸ ਵਾਲਿਆਂ ਨੇ ਸਾਨੂੰ ਕੁਛ ਨਹੀਂ ਕਹਿਣਾ। ਅੱਗੇ ਅਸੀਂ ਥਾਣੇ ਨਹੀਂ ਗਏ ਕਦੇ? ਕਿਹੜਾ ਇਹੋ ਜਿਹਾ ਥਾਣੇਦਾਰ ਹੈ ਜਿਹਨੇ ਸਾਨੂੰ ਥਾਣੇ 'ਚ ਡੱਕਣਾ? ਕਿਹੜਾ ਸਾਨੂੰ ਉੱਥੇ ਫ੍ਰੀ 'ਚ ਰੋਟੀਆਂ ਖਵਾਊ, ਫ੍ਰੀ 'ਚ ਸਾਨੂੰ ਨਸ਼ਾ ਪੱਤਾ ਕਰਾਊ, ਸਟਿੰਗਾ ਪਿਆਊ, ਮਰਿਆ ਸੱਪ ਗਲ ਪਾਊ, ਫਿਰ ਆਪਦੀ ਨੌਕਰੀ ਲਹਾਊ, ਵਰਦੀ ਲਹਾਊ? ਕਿਹੜਾ ਇਹੋ ਜਿਹਾ ਥਾਣੇਦਾਰ? ਸਾਨੂੰ ਕੋਈ ਹੱਥ ਨਹੀਂ ਪਾਉਂਦਾ ਵੀਰੇ। ਯਾਰ, ਸਰਕਾਰ ਕੁਛ ਨਹੀਂ ਕਰ ਸਕਦੀ। ਸਾਡੀਆਂ ਕੀ ਵੋਟਾਂ ਥੋੜ੍ਹੀਆਂ ਨੇ? ਬਥੇਰੀਆਂ ਵੋਟਾਂ ਨੇ। ਅਸੀਂ ਤਾਂ ਵੋਟਾਂ ਪਾ ਕੇ ਸਰਕਾਰ ਬਣਾਈ ਹੈ। ਸਰਕਾਰ ਨਸ਼ਾ ਪੱਤਾ ਬੰਦ ਕਰਕੇ ਸਾਡੀਆਂ ਵੋਟਾਂ ਕਿਵੇਂ ਦੂਰ ਕਰੂਗੀ? ਸਰਕਾਰ ਨੂੰ ਵੋਟਾਂ ਚਾਹੀਦੀਆਂ ਨੇ। ਨਹੀਂ, ਅਗਲੀ ਵਾਰ ਸਾਰੇ ਨਸ਼ੇੜੀਆਂ ਨੇ ਵੋਟ ਨਹੀਂ ਪਾਉਣੀ, ਸਰਕਾਰ ਮੂਧੀ ਵੱਜੂਗੀ। ਸਮਝ ਆ ਗਈ ਤੈਨੂੰ? ਉਲਟਾ ਸਰਕਾਰ ਤਾਂ ਸਾਨੂੰ ਫ੍ਰੀ 'ਚ ਨਸ਼ੇ ਦੇਵੇ। ਯਾਰ, ਸਰਕਾਰ ਫ੍ਰੀ 'ਚ ਨਸ਼ੇ ਦਊਗੀ, ਫਿਰ ਹੀ ਅਸੀਂ ਲੁੱਟਾਂ ਖੋਹਾਂ ਕਰਨੋਂ ਹਟਾਂਗੇ, ਘਰਦਿਆਂ ਨੂੰ ਤੰਗ ਕਰਨੋਂ ਹਟਾਂਗੇ। ਯਾਰ ਹਾਂ ਯਾਰ, ਮੈਂ ਤਾਂ ਹੈ ਨਾ ਆਹ ਕੈਪਸੂਲ ਖਾ ਖਾ ਕੇ ਮਰਨਾ। ਤੈਂ ਅੰਬ ਲੈਣੇ ਆ?
ਹੈਲੋ, ਓ ਬਾਈ, ਗੈਸ ਨਹੀਂ ਆ ਰਹੀ ਯਾਰ। ਖਾਧਾ ਮੈਂ, ਸਾਗ ਖਾਧਾ ਸੀ। ਓ ਯਾਰ, ਉਹ ਗੈਸ ਨਹੀਂ, ਸਿਲੰਡਰ ਨਹੀਂ ਆ ਰਿਹਾ। ਉਹ ਤਾਂ ਗੈਸ ਬਥੇਰੀ ਬਣੀ ਪਈ ਆ, ਤੜਕੇ ਦੇ ਅੱਠ ਪੱਦ ਮਾਰਤੇ ਮੈਂ।